जय हिंद भारत माता की जय आज ਅਸੀਂ ਸ਼ਿਵਸਨਾ ਬਾਲਾ ਸਾਹਿਬ ਠਾਕਰੇ ਦੇ ਸਦਸੇ ਆਪਣੇ ਹੋਰ ਮੁਹੱਲਾ ਨਿਵਾਸੀਆਂ ਦੇ ਨਾਲ ਲੈ ਕੇ ਸਿਰਫ ਇਸੇ ਮੁਹੱਲੇ ਵਿੱਚ ਨਹੀਂ ਪੂਰੇ ਗੁਰਦਾਸਪੁਰ ਦੇ ਵਿੱਚ ਅਸੀਂ ਹੁਣ ਕਿ ਆਏ ਹਾਂ ਔਰ ਜਗਾ ਜਗਾ ਤੇ ਜੋ ਕੁਦਰਤ ਦੇ ਢੇਰ ਲੱਗੇ ਹੋਏ ਨੇ ਉਹਦੀ ਅਸੀਂ ਉਹਦੀ ਕੜੀ ਨਿੰਦਾ ਕਰਦੇ ਆ ਦੋ ਰਾਜਨੀਤਿਕ ਪਾਰਟੀਆਂ ਉਹਨਾਂ ਦੇ ਆਪਸੀ ਜੋ મતਭੇਦ ਨੇ ਜਾਂ ਉਹ ਕਹਿ ਸਕਦੇ ਆ ਕਿ ਵੋਟ ਬੈਂਕ ਦੀ ਖਾਤਰ ਜੋ ਸਭ ਕੁਝ ਕਰਦੇ ਪਏ ਨੇ ਪਰ ਇਹਦੇ ਵਿੱਚ ਜਿਹੜਾ ਪਿਸਿਆ ਜਾ ਰਿਹਾ ਉਹ ਆਮ ਸਮਾਜ ਪਿਸਿਆ ਜਾ ਰਿਹਾ ਪੂਰਾ ਸ਼ਹਿਰ निवासी ਜਿਹੜੇ ਆ ਉਹ ਬੜੀ ਬੁਰੀ ਤਰ੍ਹਾਂ ਇਸ ਸਮੱਸਿਆ ਤਕਲੀਫ ਦੇ ਵਿੱਚ ਨੇ ਕਿਉਂਕਿ ਸੜਕਾਂ ਦੇ ਉੱਪਰ ਤਾਂ ਬਹੁਤ ਔਰ ਦੀ ਗੱਲ ਆ ਮੁਹੱਲਿਆਂ ਦੇ ਵਿੱਚ ਵੀ ਤੁਹਾਨੂੰ ਇਸ ਲਈ ਅਸੀਂ ਮੁਹੱਲੇ ਵਿੱਚ ਲੈ ਕੇ ਆਇਆ ਤੁਹਾਨੂੰ ਦਿਖਾਉਣ ਵਾਸਤੇ ਕਿ ਮੁਹੱਲਿਆਂ ਦੇ ਵਿੱਚ ਵੀ ਇਹ ਹਾਲਾਤ ਬਣੇ ਹੋਏ ਨੇ ਕਿ ਕੋਈ ਵੀ ਗਲੀਆਂ ਦੇ ਵਿੱਚ ਕ੍ਰੋਸਿੰਗ ਕਰ ਪਾਵੇਗਾ ਇਸ ਲਈ ਮੈਂ ਇੱਕ ਬੇਨਤੀ ਕਰ ਰਿਹਾ ਇਹਦੇ ਕਸੂਰਵਾਦ ਆਪਾਂ ਰਾਜਨੀਤਿਕ ਪਾਰਟੀਆਂ ਉੱਤੇ ਚਲੋ ਜੋ ਮੰਨਾ ਮਨੋਰਾ ਕਰਨ ਕੀ ਹੈਗਾ ਕਿ ਰਾਜਨੀਤਿਕ ਪਾਰਟੀਆਂ ਨੇ ਉਹਨਾਂ ਨੇ ਰਾਜਨੀਤੀ ਦੇ ਕਰਨੀ ਹੋਣਾ ਨੇ ਕੋਨੇ ਦੇ ਪ੍ਰਸ਼ਾਸਨ ਕੀ ਕਰ ਰਿਹਾ ਪ੍ਰਸ਼ਾਸਨ ਕੋ ਪੂਰੀ ਪਾਵਰ ਹੁੰਦੀ ਹੈ ਪ੍ਰਸ਼ਾਸਨ ਦੀ ਹੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹ ਜੇ ਉਹਨਾਂ ਕੋ ਜਗ੍ਹਾ ਨਹੀਂ ਕੋਈ ਜਗ੍ਹਾ ਪ੍ਰੋਵਾਈਡ ਕਰਵਾਣ ਜਾਂ ਇਹ ਪਹਿਲਾਂ ਜੇ ਸੁਟਰੇ ਸੀ ਕੋਈ ਨਾ ਕੋਈ ਆਲਟਰਨੇਟ ਜ਼ਰੂਰ ਕੱਢਣ ਲੇਕਿਨ ਅੱਜ ਮਾਹੌਲ ਹੈ ਬਣ ਗਿਆ ਕਿ ਇਹਰੇ ਨਾਲ ਸਾਡੇ ਸਮਾਜ ਦੇ ਵਿੱਚ ਵੀ ਰਾਜਿਤਤਾ ਫੈਲ ਰਹੀ ਹੈ ਰਾਜਿਤਤਾ ਕਿਸ ਤਰ੍ਹਾਂ ਕਿ ਇੱਕ ਪਾਰਟੀ ਨੂੰ ਇੱਕ ਬੰਦਾ ਬਿਲੋਂਗ ਕਰਦਾ ਹੁੰਦਾ ਦੂਜੀ ਪਾਰਟੀ ਨੂੰ ਦੂਸਰਾ ਬਿਲੋਂਗ ਕਰਦਾ ਹੁੰਦਾ ਹੈ ਇਸੇ ਲੜਾਈ ਦੇ ਵਿੱਚ ਇੱਕ ਦੂਜੇ ਨਾਲ ਦੁਸ਼ਮਣੀਆਂ ਵਧ ਰਹੀਆਂ ਔਰ ਇਹ ਸਮੇ ਜਿਹੜਾ ਆਉਣ ਵਾਲਾ ਹੈ ਇਹ ਬਹੁਤ ਹੀ ਖਤਰਨਾਕ ਹੋਏਗਾ ਔਰ ਮੈਂ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਵੀ ਇਹ ਕਹਿਣਾ ਕਿ ਠੀਕ ਹੈ ਤੁਸੀਂ ਰਾਜਨੀਤੀ ਜ਼ਰੂਰ ਕਰੋ ਪਰ ਮਿਲ ਬੈਠ ਕੇ ਇਹਦਾ ਸੋਲੂਸ਼ਨ ਜ਼ਰੂਰ ਕਰੋ ਕਿ ਇਹਦੇ ਵਿੱਚ ਆਮ ਸਮਾਜ ਜਿਹੜਾ ਪਿੱਛਿਆ ਜਾ ਰਿਹਾ ਤੁਸੀਂ ਗੀਤਾਪੁਰ ਰੋਡ ਦੇਖ ਲਓ ਤੁਸੀਂ ਹਵਾਈ ਦਾ ਚੌਂਕ ਜਾ ਕੇ ਦੇਖੋ ਔਰ ਇਹਦੇ ਵਿੱਚ ਸਭ ਤੋਂ ਵੱਡੀ ਨਮੋਸ਼ੀ ਵਾਲੀ ਜਿਹੜੀ ਗੱਲ ਮੈਨੂੰ ਦਿਖਾਈ ਦਿੱਤੀ ਹੈ ਉਹ ਹੈਗੀ ਕੱਲ ਸਾਡੇ ਮਨੂ ਮਹਾਜਨ ਜੀ ਬਾਜ਼ਾਰ ਦੇ ਵਿੱਚੋਂ ਰਾਦੇ ਟਾਈਮ ਆ ਰਹੇ ਸੀਗਾ ਲਗਭਗ 9:30 ਦਾ ਟਾਈਮ ਹੋਏਗਾ ਉਦੋਂ ਜਿਹੜੇ ਇੱਕ ਤੇ ਆਮ ਦੇਖੋ ਲੋਕ ਜਿਹੜੇ ਆ ਉਹ ਤੇ ਜਿਹੜਾ ਕੂੜਾ ਸੁੱਟਦੇ ਸ ਔਰ ਇੱਕ ਹੀ ਹੋ ਰਿਹਾ ਕਿ ਜਿਹੜੇ ਕਰਮਚਾਰੀ ਨੇ ਜਿਹੜੇ ਨਗਰਪਾਲਿਕਾ ਦੇ ਕਰਮਚਾਰੀ ਨੇ ਸਫਾਈ ਕਰਮਚਾਰੀ ਨੇ ਉਹ ਬਰ ਉਹ ਵੀ ਕੂੜਾ ਲਿਆ ਕੇ ਸ਼ਹਿਰ ਦੇ ਵਿੱਚ ਡੰਪ ਕਰਦੇ ਪਏ ਨੇ ਜਗਾ ਜਗਾ ਦੇ ਉੱਪਰ ਆ ਤੇਰਾ ਤਰਾ ਸੁੱਟ ਜਾਂਦੇ ਨੇ ਤਾਂ ਕਿ ਇਹ ਜਿਹੜਾ ਮਾਹੌਲ ਜਿਹੜਾ ਦਿਖੇ ਇਦਾਂ ਦਾ ਕਿ ਬਈ ਬਹੁਤ ਜ਼ਿਆਦਾ ਇੱਥੇ ਅਫਰਾ ਤਫਰੀ ਮਚੀ ਹੋਈ ਹੈ ਔਰ ਇਹ ਜਲਦੀ ਹੋਣਾ ਤੇ ਦਬਾਅ ਬਣ ਸਕੇ ਪ੍ਰਸ਼ਾਸਨ ਦੇ ਉੱਪਰ ਸੋ ਮੈਂ ਕਹਾਂਗਾ ਕਿ ਠੀਕ ਹੈ ਤੁਸੀਂ ਆਪਣੀ ਰਾਜਨੀਤੀ ਕਰੋ 100 ਵਾਰੀ ਕਰੋ ਕਿਉਂਕਿ ਇਹ ਜਿਹੜਾ ਕੂੜਾ ਜਿਹੜਾ ਸ਼ਹਿਰ ਤੋਂ ਸੁੱਟਣ ਦੀ ਬਜਾਏ ਬਾਡ ਡਰੇਨੇਜ ਹੈ ਗਿਆ ਬੜੇ ਇਹੋ ਜਿਹੇ ਇਲਾਕੇ ਹੈਗੇ ਨੇ ਜਿੱਥੇ ਬਿਲਕੁਲ ਵੀ ਉੱਥੇ ਆਬਾਦੀ ਨਹੀਂ ਹੈਗੀ ਆਸ-ਪਾਸ ਬਿਲਕੁਲ ਖਾਲੀ ਏਰੀਆਜ਼ ਹੈਗੇ ਨੇ ਔਰ ਬੰਜਰ ਜਗ੍ਹਾ ਪਈਆਂ ਹੋਈਆਂ ਮੈਂ ਉੱਥੇ ਵੀ ਜਾ ਕੇ ਟੁੱਟਿਆ ਜਾਂਦਾ ਟੈਂਪਰੇਰੀ ਤੌਰ ਤੇ ਦੇਖਣੇ ਪੋਜੀਸ਼ਨ ਸਿਰਫ ਲੇਕਨ ਨਹੀਂ ਰਾਜਨੀਤੀ ਕਰਨੀ ਹੈ ਰਾਜਨੀਤੀ ਕਰਕੇ ਇਹ ਮਾਹੌਲ ਖਰਾਬ ਕਰਨਾ ਹੈ ਉਹ ਮਾਹੌਲ ਖਰਾਬ ਕਰਦੇ ਨਾਲ ਇਹ ਆਉਣ ਵਾਲੇ ਸਮੇਂ ਚ ਬਹੁਤ ਵੱਡੀ ਕ੍ਰਿਟੀਕਲ ਸਟੇਟ ਬਣ ਜੇਗੀ ਜਦੋਂ ਇਥੇ ਬਿਮਾਰੀਆਂ ਫੈਲਣਗੀਆਂ ਜਦੋਂ ਲੋਕ ਪਰੇਸ਼ਾਨ ਹੋਣਗੇ ਔਰ ਉਹ ਉਹ ਫਿਰ ਸਰਕਾਰ ਧਿਆਨਗੇ ਮੈਂ ਅੱਜ ਸਿਰਫ ਇਹ ਕਹਿ ਰਿਹਾ ਕਿ ਸਾਡੀ ਸ਼ਿਵਸਾ ਨੰਬਰ 1260 ਆਫ ਕਰੇ ਲੋ ਪ੍ਰਸ਼ਾਸਨ ਨੂੰ ਚੇਤਾਵਨੀ ਹੈ ਕਿ ਇਹਨੂੰ ਜਲਦੀ ਜਲਦੀ 2-3 ਦਿਨਾਂ ਵਿੱਚ ਸੋਲੂਸ਼ਨ ਕਰ ਲੋ ਇਹ ਤਾਂ ਅਸੀਂ ਡੀਸੀ ਅਫਸਰ ਦਾ ਕੇਰਾਵ ਕਰਕੇ ਸਾਰੇ ਜਿੰਨੇ ਅਫਸਰ ਆ ਗਏ ਉਹਨਾਂ ਨੂੰ ਉਹਨਾਂ ਦੇ ਦਸਤਾਵੇਜ਼ਾਂ ਵਿੱਚ ਬੰਦ ਕਰ ਦਾਂਗੇ ਫਿਰ ਸਾਡੇ ਦੇ ਪਰਚੇ ਦਰਜ ਹੁੰਦੇ ਨੇ ਪਰਚੇ ਦਰਜ ਕਰ ਦਿਓ ਜੋ ਕਰਨਾ ਕਰ ਦਿਓ ਕਿਉਂ ਕਿ ਸਾਡੇ ਕੋਲ ਸਮਾਜ ਦਾ ਹਾਲਾਤ ਦੇਖਣੀ ਜਾ ਰੇ ਜਨਤਾ ਦੇ ਹਾਲਾਤ ਦੇਖਣੀ ਜਾ ਰੇ ਇੱਕ ਛੋਟੇ ਜਿਹੇ ਬੱਚੇ ਸਕੂਲ ਜਾਣੇ ਹੁੰਦੇ ਸਵੇਰੇ ਉਹਨਾਂ ਦੇ ਹਾਲਾਤ ਦੇਖਿਆ ਕਰੋ ਮੂੰਹ ਤੇ ਰੁਮਾਲ ਰੱਖ ਕੇ ਥੋ ਨਿਕਲਦੇ ਗਲੀਆਂ ਦੇ ਵਿੱਚੋਂ ਔਰ ਉਹਨਾਂ ਨੂੰ ਬਿਮਾਰੀ ਸਭ ਤੋਂ ਕਿਉਂਕਿ ਇਮਿਊਨਿਟੀ ਪਾਵਰ ਬੱਚਿਆਂ ਦੀ ਥੋੜੀ ਹੁੰਦੀ ਹੈ ਉਹਨਾਂ ਨੂੰ ਬਿਮਾਰੀ ਫੈਲ ਰਹੀ ਹੋਣਾ ਦੇ ਵਿੱਚ ਇਸ ਲਈ ਇਹਦਾ ਜ਼ਿੰਮੇਵਾਰ ਮੈਂ ਨਹੀਂ ਕਹਿੰਦਾ ਰਾਜਨੀਤਿਕ ਪਾਰਟੀਆਂ ਆਪਣੀ ਰਾਜਨੀਤੀ ਕਰਦੇ ਨਾਲ ਲੇਕਿਨ ਪ੍ਰਸ਼ਾਸਨ ਨੂੰ ਸਰਿਆ ਮੇਰਾ ਨਾਮ ਜੀ ਵਰੁਨ ਮਿੱਠੂ ਹੈ ਜੀ ਤੇ ਮੈਂ ਲਾਗੇ ਦਾਪਾ ਹਾਂ ਜੀ ਇਹ ਜਿਹੜੀ ਗਲੀ ਦਾ ਕੂੜਾ ਤੁਸੀਂ ਦੇਖ ਰਹੇ ਹੋ ਇਹ ਬਾਬਾ ਰੂੜਾ ਬੜਾ ਮੰਦਿਰ ਤੋਂ ਗਲੀ ਜਿਹੜੀ ਕਿਤਾਬਾ ਮੰਦਿਰੋਂ ਨਿਕਲਦੀ ਹੈ ਤੇ ਤੁਸੀਂ ਫੋਟੋ ਦੇ ਵਿੱਚ ਦੇਖ ਹੀ ਲਿਆ ਕੀ ਹਾਲ ਗਲੀ ਦਾ ਤੇ ਇਹ ਜਿਹੜਾ ਕੂੜਾ ਸੜਕਾਂ ਦੇ ਦਿਖ ਰਿਹਾ ਵਾ ਤੇ ਮੇਰੀ ਮੀਡੀਆ ਅਗੇ ਅਪੀਲ ਹੈ ਕਿ ਸ਼ਹਿਰ ਦੇ 29 ਵਾਡਾਂ ਦੇ ਸਾਰੀਆਂ ਗਲੀਆਂ ਘੁੰਮ ਕੇ ਵੇਖੋ ਉੱਥੇ ਵੀ ਕੂੜਾ ਤੁਹਾਨੂੰ ਇਸੇ ਤਰ੍ਹਾਂ ਮਿਲੇਗਾ ਜਿਦਾਂ ਸੜਕਾਂ 'ਤੇ ਮਿਲ ਰਿਹਾ ਇਹਦਾ ਨੁਕਸਾਨ ਜਿਹੜਾ ਆਲੋਗ ਇਹ ਜਿਆ ਦੇਖਣ ਨੂੰ ਮਿਲੇਗਾ ਜਿਹੜੇ ਕੋਚ ਸੰਸਥਾਵਾਂ ਸ਼ਹਿਰ ਦੇ ਵਿੱਚ ਲੋਕਾਂ ਨੂੰ ਮਾਸਕ ਤੇ ਨਾਲ ਸੈਨੀਟਾਈਜ਼ਰ ਵੰਡਦੇ ਆ ਨੇ ਰਾਣੀ ਕਿ ਆਪਣਾ ਬਚਾਅ ਆਪ ਰੱਖੋ ਇਹ ਚੀਜ਼ਾਂ ਜਿਹੜੀਆਂ ਨੁਕਸਾਨ ਜਿਹੜਾ ਸ਼ਹਿਰ ਨੂੰ ਹੁਣ ਅੱਗੇ ਜਾ ਰਿਹਾ ਜਿਦਾ ਸ਼ੁਕਰਵਾਰ ਆ ਸ਼ਨੀਵਾਰ ਹੋਰ ਕੂੜਾ ਲੱਗ ਜਾਣਾ ਇਹ ਗਲੀ ਤਾਂ ਚੱਲਦੀ ਪਈ ਆ ਦੋ ਦਿਨਾਂ ਬਾਅਦ ਗਲੀ ਬੰਦ ਦਿਖੇਗੀ ਤੁਹਾਨੂੰ ਇੱਥੋਂ ਲੋਕੀ ਲੰਘਣਗੇ ਨਹੀਂ ਜਿਹੜਾ ਆਸ-ਪਾਸਲੇ ਲੋਕ ਜਿਹੜੇ ਇੱਥੇ ਰਹਿ ਰਹੇ ਨੇ ਉਹਨਾਂ ਦਾ ਵੀ ਜਿਹੜਾ ਬਾਹਰ ਨਿਕਲਣਾ ਮੁਸ਼ਕਲ ਹੋ ਜਾਏਗਾ पूरा लोकावलो सुटेगा या कि किद्दा इकट्ठा हो गया ना देखो जी ਤੁਸੀਂ ਆਹ ਦੇਖੋ ਇੱਕ ਘਰ ਚ ਕੂੜਾ ਇਕ ਲਵਾਵਾ ਨਿਕਲ ਸਕਦਾ ਐਨਾ ਡੰਨਾ ਜਿੰਨਾ ਬੋਰੀਆਂ ਨੇ ਬੋਰੀਆਂ ਆਂਦੀਆਂ ਇਦਾਂ ਕੂੜਾ ਇੱਕ ਦਿਨ ਚ ਇੱਕ ਟੁਕੜੇ ਦੇ ਵਿੱਚੋਂ ਨਹੀਂ ਨਿਕਲ ਸਕਦਾ ਤੇ ਸਾਡੀ ਪ੍ਰਸ਼ਾਸਨਾਂ ਕੋ ਬੇਨਤੀ ਹੈ ਇੱਥੇ ਪਹਿਲਾਂ ਵੀ ਲੱਗਦਾ ਰਿਹਾ ਕੂੜਾ ਇਹਥੇ ਦੇਖੋ ਜਿੱਥੇ ਜੇ ਪਹਿਲਾਂ ਕੂੜਾ ਲੱਗਦਾ ਰਿਹਾ ਉਹ ਰਿਸ਼ਰ ਵਿੱਚ ਲੱਗਦਾ ਰਿਹਾ ਹੋਗਾ ਜਿਹੜਾ ਅੱਗੇ ਜਾਮਾਂ ਦਾ ਲੈ ਕੇ ਸੋਡਾ ਹੋਏਗਾ ਤੇ ਆਪਾਂ ਤੇ ਤੁਹਾਡੇ ਮਾਧਿਅਮ ਰਾਏ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਆ ਕਿ ਸਾਡੇ ਮਾਨਦਨੀਏ ਡੀਸੀ ਸਾਹਿਬ ਇੱਕ ਵਾਰੀ ਸ਼ਹਿਰ ਦਾ ਜਿਹੜਾ ਪੂਰਾ ਮੁਆਇਨਾ ਕਰਕੇ ਆਪਣੀ ਨਜ਼ਰਾਂ ਨਾਲ ਖੁਦ ਦੇਖ ਲੈਣਾ ਕਿ ਪੂਰੇ ਸ਼ਹਿਰ ਦਾ ਕੀ ਹਾਲ ਆ ਉਸ ਤੋਂ ਬਾਅਦ ਜਿਹੜਾ ਵੀ ਉਹਨਾਂ ਕੋਈ ਕੋਈ ਇਹਦਾ ਹੱਲ ਜਾਂ ਆਲਟਰਨੇਟ ਆ ਉਹਦਾ ਜਿਹੜਾ ਜਲਦ ਜਲਦ ਕੱਢਿਆ ਜਾਏ ਅਸੀਂ ਇੱਕ ਦੂਜੇ ਨੂੰ ਬਲੇਮ ਦੇਣ ਤੋਂ ਬਜਾਏ ਪ੍ਰਸ਼ਾਸਨ ਅੱਗੇ ਬੇਨਤੀ ਕਰਾਂਗੇ ਕਿ ਇਸ ਮਸਲੇ ਦਾ ਹੱਲ ਜਲਦ ਤੋਂ ਜਲਦ ਕੀਤਾ ਜਾਵੇ ਮੇਰਾ ਨਾਮ ਮਨੀਸ਼ਾ ਜੀ ਜੀ ਅੱਜ ਦੋ ਸੌ ਰੁਪਏ ਕਿਹਾ ਜਾ ਰਿਹਾ ਹੈ ਕਿ ਜਿਹੜਾ ਪੂਰਾ ਵਾ ਉਹ ਉਹਨਾਂ ਦੇ ਕੋਲ ਵੀ ਇਹ ਮਲਾਇਮਾਂ ਰਾਤ ਨੂੰ ਆ ਕੇ ਤੇ ਜੰਪ ਘਾਰੇ ਛੜ ਵੀ ਜਿਵੇਂ ਜਾ ਕੋਈ ਇਦਾਂ ਦੀ ਕੋਈ ਗੱਲ ਨਹੀਂ ਇਦਾਂ ਦੀ ਕੋਈ ਗੱਲ ਹੀ ਨਹੀਂ ਹੈ ਜੀ ਸਾਡੇ ਮਲਾਇਮਾਂ ਦੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਬਿਠੇ ਰਹਿੰਦੇ ਆ ਕੋਈ ਪ੍ਰਾਈਵੇਟ ਬੰਦੇ ਹੈਗੇ ਜਿਹੜੇ ਕੰਮ ਕਰਦੇ ਹੈ ਜਿਹਨੇ ਉਹਨਾਂ ਮਰਿਆਂ पे ਕੁਝ ਨਹੀਂ ਕਰ ਸਕਦਾ ਜੀ ਦੰਦਿਆ ਕਰਨਾਟਕ ਦਾ ਚੱਲ ਰਿਹਾ ਉਹਦੇ ਨੂੰ ਕੰਮ ਵੇਰਾ ਬੰਦਾ ਉਹਦਾ ਨਾ ਕੰਮ ਬੰਦਾ ਜੀ ਮਲਾਇਮ ਕੋਈ ਨਹੀਂ ਜਾ ਰਹੇ ਮਲਾਇਮ ਬਿਲਕੁਲ ਨਹੀਂ ਜਾਂਦੇ ਕੂੜਾ ਜਿਹੜਾ ਫਿਰ ਉਹ ਘਰਾਂ ਦਾ ਹੋ ਸਕਦਾ ਵਾ ਜਾਂ ਘਰਾਂ ਦਾ ਕੂੜਾ ਜੀ